ਗੇਅਰ ਇੰਜ ਦਾ ਰੁਪਈਏ ਦਾ ਰੁਪਈਆ ਬਾਈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਹਾਂਜੀ।
ਬਾਈ ਸੋਲਾਂ ਵਾਲੇ ਟਾਇਰ ਆ ਪਿਛਲੇ ਬਾਈ ਨੱਬੇ ਪਚਾਸੀ ਨੱਬੇ ਪੈਸੇ ਚਾਰੇ, ਮੂਹਰਲੇ ਸੱਤ ਪੰਜਾਹ ਵਾਲੇ ਆ ਵੀਰੇ, ਘੋੜਾ ਬੈਂਪਰ ਲੱਗਿਆ, ਫੇਪਰ ਛਤਰੀ ਲੱਗੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਵੀਹ ਮਾਡਲ ਆ, ਜਮਾਂ ਹੀ ਕੋਕਾ ਪੀਸ ਟਰੈਕਟਰ ਆ, ਫੋਰ ਸਪੀਡ ਆ ਬਾਈ ਜੀ।
ਹਾਂਜੀ। ਠੀਕ ਹੈ ਜੀ।
ਸਾਡਲ ਗੇਅਰ ਆ, ਰੁਪਈਏ ਦਾ ਰੁਪਈਆ, ਪਿਛਲੇ ਟਾਇਰ ਪਚਾਨਵੇਂ ਪਰਸੈਂਟ ਆ ਬੁਰੇ, ਮੂਹਰਲੇ ਅੱਸੀ ਤੋਂ ਨੱਬੇ ਪੈਸੇ ਆ।
ਹਾਂਜੀ।
ਦੋ ਸੌ ਇਕਤਾਲੀ ਪੰਦਰਾਂ ਮਾਡਲ, ਕੰਡੀਸ਼ਨ ਵੀਹ ਵਰਗੀ, ਰੁਪਈਏ ਦਾ ਰੁਪਈਆ ਟਰੈਕਟਰ ਆ।
ਠੀਕ ਹੈ ਜੀ। ਠੀਕ ਹੈ ਜੀ।
ਚਾਰੇ ਟਾਇਰ, ਪਿਛਲੇ ਟਾਇਰ ਤਾਂ ਬਿਲਕੁਲ ਨਵੇਂ ਆ, ਮੂਹਰਲੇ ਸੱਤਰ ਕੁ ਪੈਸੇ ਆ ਵੀਰੇ।
ਹਾਂਜੀ।
ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, ਸਾਰਾ ਓਰੀਜਨਲ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਅਠਾਰਾਂ ਮਾਡਲ ਆ, ਜੌਂਡੀਅਰ ਆ, ਗੇਅਰ ਇੰਜਨ ਦਾ ਬਹੁਤ ਵਧੀਆ ਜੀ।
ਪੰਜਾਹ ਪੰਜਾਹ ਡੀ ਹੈ।
ਮੂਹਰਲੇ ਟਾਇਰ ਚੇਂਜ ਕਰ ਦਾਂਗੇ ਪੰਜਾਹ ਪੰਜਾਹ।
ਹਾਂਜੀ।
ਇਹ ਪੰਜਾਬ ਨੰਬਰ ਆ।
ਮੂਹਰੇ।
ਆ ਟੈਂਕੀ ਟੁੰਕੀ ਜਾਂ ਕਿਵੇਂ ਲੱਗੀ ਹੈ, ਇਹ ਇਹਦਾ ਲਿਫਟ ਵਾਲਾ ਤੇਲ ਅੱਡ ਹੋਇਆ ਹੋਇਆ ਬਾਈ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਪੈਂਹਠ ਐਚ ਪੀ ਆ, ਯੂਜੀ ਗੇਅਰ ਆ, ਤਿੰਨ ਸਪੀਡ ਆ, ਹਜ਼ਾਰ ਪੈਂਤੀ, ਬਾਈ ਮਾਡਲ ਆ, ਚਾਰੇ ਟਾਇਰ ਨਾਲ ਦੇ ਆ, ਜਮਾਂ ਹੀ ਨਵਾਂ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਗੇਅਰ ਇੰਜਨ ਦਾ ਬਾਈ ਬਹੁਤ ਵਧੀਆ, ਸਾਰਾ ਓਰੀਜਨਲ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਹਾਂਜੀ।
ਟਾਇਰ ਦਿਖਾ ਦੇ, ਮੂਹਰੇ ਹਜ਼ਾਰ ਸੋਲਾਂ ਵਾਲੇ ਆ ਬਾਈ, ਬਿਲਕੁਲ ਤਾਜ਼ੇ ਬੀਕੇਟੀ ਦੇ, ਪਿਛਲੇ ਐਮ ਆਰ ਐਫ ਦੇ ਆ, ਬਿਲਕੁਲ ਨਵੇਂ, ਗੁੱਡੀਆਂ ਤੇ ਵੀ ਬਾਈ ਸੌ ਪਰਸੈਂਟ ਲਿਖਿਆ ਹੋਇਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬਿੱਲ ਕਟਾ ਕੇ ਦੇ ਦਾਂਗੇ ਜਿਹਨੇ ਵੀ ਲੈਣਾ ਹੋਇਆ ਇਹ।
ਹਾਂਜੀ। ਸਤਿ ਸ੍ਰੀ ਅਕਾਲ ਮਿੱਤਰੋ, ਤਲਵੰਡੀ ਸਾਬੋ ਪਹੁੰਚੇ ਆ ਆਪਾਂ ਅੱਜ ਬਾਈ ਹੈਪੀ ਸਰਮੇ ਕੋਲੇ। ਸਤਿ ਸ੍ਰੀ ਅਕਾਲ ਬਾਈ ਹੈਪੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਹੋਰ ਠੀਕ ਹੈ ਬਾਈ, ਵਧੀਆ, ਚੜ੍ਹਦੀ ਕਲਾ ਬਾਈ।
ਬਹੁਤ ਵਧੀਆ ਬਾਈ, ਠੀਕ ਆ। ਮੈਂ ਕੀ ਪੁੱਛਦਾ, ਬਹੁਤ ਵਧੀਆ।
ਚਲੋ, ਤੇ ਕਿੰਨੇ ਕੁ ਟਰੈਕਟਰ ਨੇ ਹੈਪੀ ਅੱਜ ਬਾਈ?
ਟਰੈਕਟਰ ਹੈਗਾ ਜੀ ਦੋ ਚਾਰ ਪੰਜ ਤੇ ਦਸ ਗਿਆਰਾਂ ਬਾਰਾਂ ਗਿਆਰਾਂ।
ਗਿਆਰਾਂ ਬਾਰਾਂ ਟਰੈਕਟਰ। ਪੰਜਾਬ ਨੰਬਰ ਹੁੰਦੇ ਆ ਕਿ ਆਪਣੇ ਕੋਲੇ ਹਰਿਆਣਾ ਨੰਬਰ?
ਆਪਣੇ ਕੋਲ ਇੱਕ ਦੋ ਪੰਜਾਬ ਵੀ ਆ ਤੇ ਬਾਕੀ ਹਰਿਆਣਾ ਸਾਰੇ।
ਸਾਰੇ ਹਰਿਆਣਾ ਨੰਬਰ।
ਹਾਂ, ਐਨ ਓ ਸੀ ਮਿਲੂਗੀ ਪੁਰਾਣੇ ਕੱਟੇ।
ਐਨਓਸੀ ਮਿਲ ਜੂ। ਕਿੰਨੇ ਕੁ ਦਿਨਾਂ ਚ ਮਿਲ ਜੂ ਹੈਪੀ?
ਅਸੀਂ ਮਹੀਨਾ ਕਹਿੰਦੇ ਹੁੰਦੇ ਯਾਰ, ਦਸ ਪੰਦਰਾਂ ਦਿਨਾਂ ਮਿਲ ਜਾਂਦੀ,
ਦਸ ਪੰਦਰਾਂ ਦਿਨਾਂ ਚ ਐਨਓਸੀ ਮਿਲ ਜਾਂਦੀ ਹੈ ਬਾਈ।
ਪਰ ਮਹੀਨਾ ਕਹਿੰਦੇ ਹੁੰਦੇ ਆ। ਥੋੜੀ ਪ੍ਰੋਬਲਮ ਪਹਿਲਾਂ ਤਾਂ ਆ ਗਈ, ਕਾਰਡ ਹੈ ਨਹੀਂ ਸੀ ਹਰਿਆਣੇ, ਹੁਣ ਆ ਗਏ, ਹੁਣ ਚੱਲ ਪਏ,
ਠੀਕ ਹੈ। ਠੀਕ ਹੈ ਬਾਈ, ਹੁਣ ਆ ਗਏ। ਠੀਕ ਹੈ, ਹੁਣ ਆਪਾਂ ਕਿਹੜੇ ਤੋਂ ਸਟਾਰਟ ਕਰੀਏ?
ਜਿੱਥੋਂ ਮਰਜ਼ੀ ਲੱਗੇ ਜੋ ਸਾਰੇ ਆਪ।
ਐ ਤੋਂ ਲੱਗ ਜਾਓ ਫਿਰ ਆਪਾਂ ਹਾਲੈਂਡ ਤੋਂ ਸੱਤੀ ਤੀਹ ਤੋਂ, ਸਪੈਸ਼ਲ ਐਡੀਸ਼ਨ ਤੋਂ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਇਕੱਤੀ ਤਰੀਕ ਆ, ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਲਾਸਟ ਦਿਨ ਅੱਜ ਦੋ ਹਜ਼ਾਰ ਪੱਚੀ ਦਾ ਬਾਈ ਜੀ। ਕੋਸ਼ਿਸ਼ ਕਰਾਂਗੇ ਅੱਜ, ਸੌਂ ਖਾ ਕੇ ਕਹਿੰਦੇ ਆ, ਛੱਬੀ ਨੂੰ welcome ਕਹਿੰਦੇ ਆ, ਪੱਚੀ ਨੂੰ ਬਾਈ ਬਾਈ ਕਹਿੰਦੇ ਆ। ਸ਼ਾਇਦ ਅੱਜ ਆ ਰੇਟ ਤੁਹਾਨੂੰ ਨਾ ਮਿਲੇ ਮੁੜ ਕੇ, ਇਹ ਜਿਹਾ ਰੇਟ ਬੋਲੋ ਬੋਲੋ
ਹਾਂਜੀ। ਤੇ ਨਵੇਂ ਸਾਲ ਦੀਆਂ ਤੁਹਾਨੂੰ ਬਾਈ ਲੱਖ ਲੱਖ ਵਧਾਈਆਂ ਤੇ ਸਾਰੇ ਵੀਰਾਂ ਨੂੰ, ਸਾਰੇ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ।
ਸਾਰੇ ਵੀਰਾਂ ਨੂੰ।
ਸਪੈਸ਼ਲ ਐਡੀਸ਼ਨ ਤੋਂ ਸਟਾਰਟ ਕਰਦੇ ਹਾਂ ਆਪਾਂ ਸੱਤੀ ਤੀਹ ਤੋਂ।
ਉੱਨੀ ਮਾਡਲ ਆ ਵੀਰੇ, ਟਾਇਰ ਨਵੇਂ ਆ ਗੁੱਡੀਅਰ ਦੇ, ਗੇਅਰ ਇੰਜ ਦਾ ਰੁਪਈਏ ਦਾ ਰੁਪਈਆ ਬਾਈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਹਾਂਜੀ। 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 ਹਾਂਜੀ।
ਕਨੋਪੀ ਹਾਲੈਂਡ ਦੇ ਨਾਲ ਦੀ ਹੈ ਜੀ।
ਹਾਂਜੀ।
ਠੀਕ ਹੈ ਗੱਲ, ਇੱਧਰਲੀ ਲਾਈਟ ਫੁੱਟ ਗਈ ਸੀ ਹੱਥੋਂ, ਇਹ ਪਵਾ ਦਾਂਗੇ ਅਸੀਂ।
ਠੀਕ ਹੈ ਜੀ, ਇਹ ਪੈ ਜੂਗੀ।
ਠੀਕ ਹੈ ਗੱਲ ਜੀ,
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਵੀ ਚੰਗਾ ਹੈ।
ਚੰਗਾ ਜੀ,
ਲਓ ਵੀ ਮਿੱਤਰੋ, ਤਸੱਲੀ ਤੁਸੀਂ ਕਰਨੀ ਹੈ ਹਨਾ, ਚਾਹੇ ਮਕੈਨਿਕ ਬੰਦਾ ਨਾਲ ਲਿਆਇਓ, ਹੈਪੀ ਸਰਮੇ ਨੂੰ ਕੋਈ ਇਤਰਾਜ਼ ਨਹੀਂ।
ਬਿਲਕੁਲ ਬਿਲਕੁਲ
ਠੀਕ ਹੈ, ਤਸੱਲੀ ਕਰਕੇ ਟਰੈਕਟਰ ਲਿਜਾਇਆ ਕਰੋ ਬਾਈ, ਬਾਅਦ ਚ ਕੁਛ ਨਹੀਂ ਬਣਦਾ।
ਬਿਲਕੁਲ। ਹਾਂਜੀ,
ਠੀਕ ਹੈ, ਤੇ ਇਹਦਾ ਮਾਡਲ ਤੇ ਰੇਟ ਕੀ ਰਹੂ?
ਮਾਡਲ ਉੱਨੀ, ਸਾਢੇ ਛੇ ਲੱਖ ਡਿਮਾਂਡ।
ਦੇਣਾ ਕਿੰਨੇ ਦਾ?
ਤੂੰ ਹੀ ਬੋਲ ਹੁਣ।
ਸਾਢੇ ਛੇ ਮੈਂ ਤਾਂ ਛੇ ਦਾ ਕਹਿ ਦੂੰਗਾ।
ਕਹਦੇ ਫਿਰ ਕਿੱਡੀ ਗੱਲ ਆ।
ਛੇ ਲੱਖ ਦਾ ਮਿੱਤਰੋ ਲੈ ਜਿਓ। ਠੀਕ, ਪੰਜ ਪਚਾਨਵੇਂ ਦਾ, ਪੰਜ ਹੋਰ ਘਟ ਗਿਆ, ਪੰਜ ਤੁਹਾਡੇ ਆਏ ਤੋਂ ਘਟ ਜੂ, ਪੰਜ ਲੱਖ ਨੱਬੇ ਦਾ ਲੈ ਜਿਓ ਯਾਰ, ਨੱਬੇ ਦਾ ਲੈ ਜਿਓ ਮਿੱਤਰੋ।
ਪੰਜ ਲੱਖ ਪਚਾਨਵੇਂ ਹਜ਼ਾਰ ਦਾ ਦੇ ਦਾਂਗੇ ਯਾਰ। ਨੱਬੇ ਦਾ ਹੀ ਲੈ ਜਾਓ ਯਾਰ, ਘਟਨਾ ਜੇ ਹੁਣ ਹੀ ਕਹਿ ਨਾ ਮੈਂ।
ਮੂਹਰੇ ਆ ਗਿਆ ਸੱਠ ਪਚਵੰਜਾ ਦੱਸੀ ਬਾਈ।
ਬਾਈ ਸੋਲਾਂ ਵਾਲੇ ਟਾਇਰ ਆ ਪਿਛਲੇ ਬਾਈ, ਨੱਬੇ ਪਚਾਸੀ ਨੱਬੇ ਪੈਸੇ ਚਾਰੇ, ਮੂਹਰਲੇ ਸੱਤ ਪੰਜਾਹ ਵਾਲੇ ਆ ਵੀਰੇ।
ਹਾਂਜੀ ਹਾਂਜੀ
ਘੋੜਾ ਬੈਂਪਰ ਲੱਗਿਆ, ਫੇਪਰ ਛਤਰੀ ਲੱਗੀ ਆ, ਡੰਡਾ ਫੱਟੀ ਛਤਰੀ ਸਾਰਾ ਸਮਾਨ ਆ ਜੀ, ਸਰਵਿਸ ਹੋਈ ਹੋਈ ਆ, ਸਾਰਾ ਓਰੀਜਨਲ ਆ ਬਾਈ।
ਠੀਕ ਹੈ ਜੀ, ਸਾਰਾ ਰੇਟ ਨਾਲ ਹੈ।
ਪੰਦਰਾਂ ਮਾਡਲ ਆ, ਟੂ ਸਪੀਡ ਆ, ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ ਜੀ।
ਠੀਕ ਹੈ, ਇੰਜਨ ਗੇਅਰ ਦਾ ਵੀ ਚੰਗਾ ਹੈ, ਇੰਜਨ ਗੇਅਰ ਦਾ ਵੀ ਮਿੱਤਰੋ ਚੰਗਾ ਹੈ।
ਮੈਂ ਕਿਹਾ ਕੀ ਪੁੱਛਦਾ ਬਾਈ।
ਤੇ ਹਾਲ ਵੀ ਹੈਪੀ ਸਰਮੇ ਕੋਲੇ ਪਏ ਨੇ, ਬਾਉਣਾ ਬਾਲਿਓ। ਤੇ ਮਾਡਲ ਤੇ ਰੇਟ ਕੀ ਹੈ?
ਪੰਦਰਾਂ ਮਾਡਲ ਆ ਜੀ, ਚਾਰ ਲੱਖ ਸੱਠ ਹਜ਼ਾਰ ਡਿਮਾਂਡ।
ਹਾਂਜੀ, ਚਾਰ ਲੱਖ ਸੱਠ ਹਜ਼ਾਰ ਡਿਮਾਂਡ ਹੈ ਤੇ ਚਾਰ ਲੱਖ ਦਸ ਹਜ਼ਾਰ ਦਾ ਦੇ ਦੇ ਬਾਈ।
ਹੂੰ ਕਿਉਂ ਦੇ ਦੇ, ਹੋਰ ਘਟਾ ਲਾ।
ਹੋਰ ਕਿੰਨੇ ਦਾ ਦੇਗਾ? ਹੋਰ ਘਟਾ ਲਾ, ਪੂਰੇ ਚਾਰ ਦਾ ਕਰਦੇ ਫਿਰ ਲੈ।
ਇੱਕੋ ਹੀ ਰੇਟ ਬੋਲਾਂ ਬਾਈ, ਐਦੋਂ ਨਹੀਂ ਘਟਣਾ।
ਹਾਂਜੀ, ਹੂੰ ਤਿੰਨ ਨੱਬੇ, ਤਿੰਨ ਨੱਬੇ ਦਾ ਮਿੱਤਰੋ ਲੈ ਜਾਓ, ਸੱਤਰ ਹਜ਼ਾਰ ਦਾ ਡਿਸਕਾਊਂਟ।
ਤਿੰਨ ਨੱਬੇ, ਸੌਰੀ ਮਾਫ ਕਰਨਾ, ਤਿੰਨ ਲੱਖ ਨੱਬੇ ਹਜ਼ਾਰ, ਸੌਰੀ ਬਾਈ
ਤੇ ਮੂਹਰੇ ਪਚਾਨਵੇਂ ਸੌ ਆ ਗਿਆ ਮੈਸੀ।
ਹੋ ਗਿਆ। ਵੀਹ ਮਾਡਲ ਆ, ਜਮਾਂ ਹੀ ਕੋਕਾ ਪੀਸ ਟਰੈਕਟਰ ਆ, ਫੋਰ ਸਪੀਡ ਆ ਬਾਈ ਜੀ, ਸਾਡਲ ਗੇਅਰ ਆ, ਰੁਪਈਏ ਦਾ ਰੁਪਈਆ।
ਹਾਂਜੀ ਠੀਕ ਹੈ ਜੀ।
ਪਿਛਲੇ ਟਾਇਰ ਪਚਾਨਵੇਂ ਪਰਸੈਂਟ ਆ ਬੁਰੇ, ਮੂਹਰਲੇ ਅੱਸੀ ਤੋਂ ਨੱਬੇ ਪੈਸੇ ਆ ਜੀ।
ਹਾਂਜੀ ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਚੰਗਾ ਸਰਮਾ ਜੀ।
ਮੈਂ ਹਾਂ ਟਰੈਕਟਰ ਹੀ ਨਵਾਂ ਬਾਬੇ।
ਠੀਕ ਹੈ।
ਹੂੰ
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ, ਥੋੜਾ ਜਿਹਾ ਹਨੇਰਾ ਪੈਂਦਾ ਬਾਈ, ਕਿਉਂ ਮੌਸਮ ਹੀ ਇਹੋ ਜਿਹਾ ਹੋ ਗਿਆ ਤੇ ਉਹਦੇ ਕਾਰਨ ਹਨੇਰਾ ਪੈ ਰਿਹਾ, ਐਡਜਸਟਮੈਂਟ ਕਰ ਲਿਓ।
ਮੌਸਮ ਐ ਜਾ ਵੀਰੇ, ਬਿਲਕੁਲ ਬਿਲਕੁਲ।
ਤੇ ਮਾਡਲ ਤੇ ਰੇਟ ਕੀ ਰਹੂ?
ਵੀਹ ਮਾਡਲ ਆ ਜੀ, ਸਵਾ ਛੇ ਲੱਖ ਡਿਮਾਂਡ।
ਹਾਂਜੀ, ਸਵਾ ਛੇ ਲੱਖ। ਦੇਣਾ ਕਿੰਨੇ ਦਾ?
ਤੂੰ ਹੀ ਦੱਸ ਦੇ ਹੁਣ, ਇੱਕੋ ਹੀ ਬੋਲਦਾ।
ਪੰਜ ਅੱਸੀ ਦਾ। ਇੱਕੋ ਹੀ ਬੋਲਦੇ,
ਪਚੱਤਰ ਹਜ਼ਾਰ ਦਾ ਲੈ ਜਾਓ, ਪੰਜ ਲੱਖ ਪਚੱਤਰ ਹਜ਼ਾਰ ਦਾ ਦੇ ਕੇ ਦਿਖਾਓ।
ਪੰਜ ਲੱਖ ਪਚੱਤਰ ਹਜ਼ਾਰ ਦਾ ਮਿੱਤਰੋ ਲੈ ਜਾਓ।
ਜਮੇ ਹੀ ਨਵਾਂ ਟਰੈਕਟਰ, ਕਲਮ ਲੱਗੀ ਹੋਈ ਟਰੈਕਟਰ ਦੇ ਦੇਣਦਾਰ ਆ ਬਾਬੇ।
ਟਰੈਕਟਰ ਨੂੰ ਤਸੱਲੀ ਤੁਸੀਂ ਕਰਨੀ ਹੈ, ਤਸੱਲੀ ਤੁਸੀਂ ਕਰਕੇ ਲਿਆਓ। ਮੂਹਰੇ ਆ ਗਿਆ ਸੱਠ ਦਾ ਫਾਰਮ, ਵਿਕ ਗਿਆ ਜੀ ਦੋ ਸੌ ਇਕਤਾਲੀ।
ਇਹ ਵਿਕ ਗਿਆ। ਹਾਂਜੀ, ਦੋ ਸੌ ਇਕਤਾਲੀ ਪੰਦਰਾਂ ਮਾਡਲ, ਕੰਡੀਸ਼ਨ ਵੀਹ ਵਰਗੀ, ਰੁਪਈਏ ਦਾ ਰੁਪਈਆ ਟਰੈਕਟਰ ਆ।
ਠੀਕ ਹੈ ਜੀ, ਠੀਕ ਹੈ ਜੀ।
ਚਾਰੇ ਟਾਇਰ, ਪਿਛਲੇ ਟਾਇਰ ਤਾਂ ਬਿਲਕੁਲ ਨਵੇਂ ਆ, ਮੂਹਰਲੇ ਸੱਤਰ ਕੁ ਪੈਸੇ ਆ ਵੀਰੇ।
ਹਾਂਜੀ ਠੀਕ ਹੈ ਜੀ।
ਜੇ ਟਰੈਕਟਰ ਦੇ ਕਲਮ ਲੱਗੀ ਹੋਈ ਦੇਣਦਾਰ ਆ, ਪੰਦਰਾਂ ਮਾਡਲ ਆ, ਕੰਡੀਸ਼ਨ ਵੀਹ ਇੱਕੀ ਵਰਗੀ, ਚਾਰ ਲੱਖ ਪੈਂਤੀ ਹਜ਼ਾਰ ਡਿਮਾਂਡ।
ਹਾਂਜੀ ਹਾਂਜੀ ਅੱਛਾ ਜੀ। ਹਾਂਜੀ, ਤਿੰਨ ਲੱਖ ਨੱਬੇ ਦਾ ਦੇ ਫਿਰ।
ਕਿੰਨੇ ਦੀ ਦੀ? ਕਿਉਂ ਦੇ ਤਿੰਨ ਨੱਬੇ ਦਾ? ਤਿੰਨ ਲੱਖ ਇੱਕੋ ਹੀ ਰੇਟ, ਤਿੰਨ ਲੱਖ ਸੱਤਰ ਹਜ਼ਾਰ ਦਾ ਲੈ ਜਾਓ।
ਹਾਂਜੀ, ਤਿੰਨ ਸੱਤਰ ਦਾ ਲੈ ਜਾਓ ਮਿੱਤਰੋ, ਪੈਂਹਠ ਹਜ਼ਾਰ ਰੁਪਏ ਦਾ ਡਿਸਕਾਊਂਟ, ਪੰਜਾਹ ਸੌਰੀ।
ਪੈਂਹਠ ਹਜ਼ਾਰ ਉੱਡ ਗਿਆ, ਉੱਡ ਗਿਆ। ਪੰਜਾਹ ਪੰਜਾਹ ਫਾਰਮ ਆ ਜੀ, ਸਾਈਡ ਗੇਅਰ ਆ, ਪੰਜਾਹ ਐਚ ਪੀ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, ਸਾਰਾ ਓਰੀਜਨਲ ਆ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਅਠਾਰਾਂ ਮਾਡਲ ਆ, ਤਿੰਨ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ।
ਅੱਛਾ ਜੀ, ਦੇਣਾ ਕਿੰਨੇ ਦਾ ਫਿਰ ਹੈਪੀ?
ਇੱਕੋ ਹੀ ਤਿੰਨ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਮਿਲੂ, ਤਿੰਨ ਪਚਾਸੀ ਡਿਮਾਂਡ, ਚਾਲੀ ਹਜ਼ਾਰ ਉੱਡ ਗਏ, ਚਾਲੀ ਉੱਡ ਗਏ।
ਹਾਂ, ਇਹ ਠੀਕ ਹੈ, ਚਾਲੀ ਟੱਕਰਿਆ ਬਸ। ਠੀਕ ਹੈ, ਚਾਲੀ ਟੱਕਰਿਆ ਬਾਈ, ਕੋਈ ਗੱਲ ਨਹੀਂ, ਐਡਜਸਟਮੈਂਟ ਹੋ ਜੂਗੀ।
ਇਹ ਤੇਰਾਂ ਬਟਾ ਚੌਦਾਂ ਜੌਂਡੀਅਰ ਆ, ਗੇਅਰ ਇੰਜਨ ਦਾ ਬਹੁਤ ਵਧੀਆ ਜੀ।
ਹਾਂਜੀ, ਪੰਜਾਹ ਪੰਜਾਹ ਡੀ ਹੈ।
ਮੂਹਰਲੇ ਟਾਇਰ ਚੇਂਜ ਕਰ ਦਾਂਗੇ, ਪੰਜਾਹ ਪੰਜਾਹ ਡੀ ਜੌਂਡੀਅਰ, ਪਿਛਲੇ ਟਾਇਰ ਅੱਸੀ ਤੋਂ ਪਚਾਸੀ ਪਰਸੈਂਟ ਆ, ਤੇ ਡਿਮਾਂਡ ਹੈਗੀ ਹੈ ਇਹਦੀ ਸਵਾ ਚਾਰ ਲੱਖ।
ਹਾਂਜੀ ਹਾਂਜੀ ਹਾਂਜੀ, ਸਵਾ ਚਾਰ ਲੱਖ ਰੁਪਇਆ।
ਹੂੰ ਤੂੰ ਹੀ ਦੱਸ ਦੇ,
ਦੇਣਾ ਕਿੰਨੇ ਦਾ? ਸਵਾ ਚਾਰ ਲੱਖ ਡਿਮਾਂਡ ਕਰੀ ਖੜਾ, ਪੂਰੇ ਚਾਰ ਦਾ ਦੇ ਦੇ।
ਇੱਕੋ ਹੀ ਰੇਟ ਤਿੰਨ ਲੱਖ ਸੱਤਰ ਹਜ਼ਾਰ।
ਹਾਂ, ਤਿੰਨ ਸੱਤਰ ਦਾ ਮਿੱਤਰੋ ਇਹ ਲੈ ਜਿਓ, ਚੰਗਾ ਟਰੈਕਟਰ ਹੈ, ਕੁੱਲ ਮਿਲਾ ਕੇ ਗੱਲ ਕੀਤੀ ਜਾਵੇ।
ਲਓ ਜੀ ਛਪੰਜਾ ਵੀ, ਇਹ ਪੰਜਾਬ ਨੰਬਰ ਆ।
ਛਪੰਜਾ ਵੀ ਆ ਗਿਆ ਮਿੱਤਰੋ ਮੂਹਰੇ।
ਆ ਟੈਂਕੀ ਟੁੰਕੀ ਜਾਂ ਕਿਵੇਂ ਲੱਗੀ ਹੈ, ਇਹ ਇਹਦਾ ਲਿਫਟ ਵਾਲਾ ਤੇਲ ਅੱਡ ਹੋਇਆ ਹੋਇਆ ਬਾਈ।
ਹਾਂਜੀ ਠੀਕ ਹੈ, ਠੀਕ ਹੈ ਜੀ।
ਪੈਂਹਠ ਐਚ ਪੀ ਆ, ਯੂਜੀ ਗੇਅਰ ਆ, ਥ੍ਰੀ ਸਪੀਡ ਆ, ਕਾ ਕਨੋਪੀ ਵਗੈਰਾ ਨਾਲ ਦੀ ਆ ਤੇ ਨਵੇਂ ਜਮਾਂ ਤਾਜ਼ੇ ਟਾਇਰ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਨਾਲ ਦੀ ਟਾਇਰ ਨਵੇਂ ਨੇ। ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਘੋੜਾ ਬੈਂਪਰ ਲੱਗਿਆ ਹੋਇਆ, ਮੂਹਰੇ ਬੇਟ ਵੀ ਲੋਹੇ ਦੇ ਆ, ਫਰੀਦਕੋਟ ਦਾ ਨੰਬਰ ਆ, ਫਸਟ ਪਾਰਟੀ ਆ, ਕਲਮ ਲੱਗੀ ਹੋਈ, ਦੇਣਦਾਰ ਆ। ਹਾਂਜੀ, ਦਸ ਦਸ ਲੱਖ ਦਸ ਹਜ਼ਾਰ ਰੁਪਏ।
ਬੋਲੋ ਰੇਟ ਤੇ ਮਾਡਲ। ਦਸ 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 ਤਾਂ ਉਹੀ ਮਾੜਾ ਹੁੰਦਾ, ਹਿਸਾਬ ਨਾਲ ਕਰ ਲਾ।
ਤੇ ਤੂੰ ਕਰਦੇ ਜਿੰਨੇ ਮਰਜ਼ੀ ਕਰਦੇ, ਫਿਰ ਇਹ ਵੀ ਕੀ ਗੱਲ ਆ,
ਨੌ ਲੱਖ ਨੱਬੇ ਹਜ਼ਾਰ ਦਾ ਕਰ,
ਜਾਇਜ਼ ਜੀ ਗੱਲ ਕਰਦੇ ਯਾਰ, ਕੀ ਹੁੰਦਾ ਉਹ ਸਾਡੇ ਚਾਲੀ ਪੰਜਾਹ ਹਜ਼ਾਰ ਤੋਂ ਘੱਟ ਗੱਲ ਹੀ ਨਾ ਕਰਿਆ ਕਰ ਬਾਈ ਯਾਰ।
ਨੌ ਅੱਸੀ ਦਾ ਕਰ ਲਾ, ਨੌ ਸੱਤਰ ਦਾ ਕਰ ਲਾ।
ਟਰੈਕਟਰ ਦੇ ਦਾਂਗੇ ਸਾਢੇ ਨੌ ਲੱਖ ਦਾ,
ਸਾਢੇ ਨੌ ਲੱਖ ਦਾ ਮਿੱਤਰੋ ਬਣੂਗਾ ਤੇ ਮੌਕੇ ਤੇ ਹੋਰ ਵੀ ਮਾਨ ਸਨਮਾਨ ਹੋ ਜਾਊ, ਮੂਡ ਦੀ ਗੱਲ ਹੈ।
ਮੌਕੇ ਤੇ ਮਾਨ ਸਨਮਾਨ ਕਰ ਦਾਂਗੇ ਯਾਰ, ਕੋਈ ਚੱਕਰ ਨਹੀਂ। ਹਜ਼ਾਰ ਪੈਂਤੀ ਬਾਈ ਮਾਡਲ ਆ, ਚਾਰੇ ਟਾਇਰ ਨਾਲ ਦੇ ਆ, ਜਮਾਂ ਹੀ ਨਵਾਂ, ਸਵਾ ਪੰਜ ਪੰਜ ਦੇ ਵਿਕਦੇ ਆ, ਆਪਣਾ ਸਵਾ ਪੰਜ ਲੱਖ ਰੁਪਇਆ ਡਿਮਾਂਡ।
ਹਾਂਜੀ ਹਾਂਜੀ, ਠੀਕ ਹੈ ਜੀ, ਹਾਂਜੀ, ਸਵਾ ਪੰਜ ਡਿਮਾਂਡ ਹੈ ਤੇ ਦੇਣਾ ਕਿੰਨੇ ਦਾ ਫਿਰ?
ਤੂੰ ਹੀ ਦੱਸ ਦੇ।
ਸਵਾ ਪੰਜ ਡਿਮਾਂਡ ਹੈ ਤੇ ਫਿਰ ਚਾਰ ਨੱਬੇ ਦਾ ਦੇ ਦੇ।
ਚਾਰ ਲੱਖ ਸੱਤਰ ਹਜ਼ਾਰ ਦਾ,
ਚਾਰ ਸੱਤਰ ਦਾ ਮਿੱਤਰੋ ਇਹ ਲੈ ਜਿਓ, ਚਾਰ ਸੱਠ ਦਾ ਲੈ ਜਾਓ, ਮੌਕਾ ਹੈ, ਸਾਂਭ ਲਓ।
ਚਾਰ ਸੱਠ ਦਾ ਲੈ ਜਾਓ।
ਪੈਂਤੀ ਦਾ ਆ ਗਿਆ ਸਵਰਾਜ, ਦੱਸੋ ਕਿਰਾ ਜੀ।
ਗੇਅਰ ਇੰਜ ਦਾ ਬਾਈ ਬਹੁਤ ਵਧੀਆ, ਸਾਰਾ ਓਰੀਜਨਲ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਹਾਂਜੀ ਹਾਂਜੀ
ਇੱਕੋ ਹੀ ਰੇਟ ਦਾ, ਯੈਸ ਜਾਂ ਨੋ, ਪੂਰਾ ਲੱਖ।
ਹਾਂਜੀ, ਪੂਰੇ ਲੱਖ ਦਾ ਲੈ ਜਿਓ ਮਿੱਤਰੋ। ਸਪੈਸ਼ਲ ਐਡੀਸ਼ਨ ਸੱਤੀ ਦੀ।
ਟਾਇਰ ਦਿਖਾ ਦੇ, ਮੂਹਰੇ ਹਜ਼ਾਰ ਸੋਲਾਂ ਵਾਲੇ ਆ ਬਾਈ, ਬਿਲਕੁਲ ਤਾਜ਼ੇ ਬੀਕੇਟੀ ਦੇ, ਪਿਛਲੇ ਐਮ ਆਰ ਐਫ ਦੇ ਆ, ਬਿਲਕੁਲ ਨਵੇਂ, ਗੁੱਡੀਆਂ ਤੇ ਵੀ ਬਾਈ ਸੌ ਪਰਸੈਂਟ ਲਿਖਿਆ ਹੋਇਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਬਿੱਲ ਕਟਾ ਕੇ ਦੇ ਦਾਂਗੇ ਜਿਹਨੇ ਵੀ ਲੈਣਾ ਹੋਇਆ ਇਹ।
ਹਾਂਜੀ।
ਹਾਂਜੀ, ਮੈਂ ਕਿਹਾ ਰੁਪਈਆ ਹੀ ਆ ਬਾਈ ਟਰੈਕਟਰ ਆ।
ਇੰਜਨ ਗੇਅਰ ਦਾ ਕਿੱਦਾਂ ਹੈ? ਇੰਜਨ ਗੇਅਰ ਦਾ ਰੁਪਈਆ ਹੀ ਹੈ ਬਾਈ।
ਤੇ ਤੈਨੂੰ ਇੱਕ ਚੀਜ਼ ਹੋਰ ਦਿਖਾ ਦਿੰਦੇ ਆ, ਮਤਲਬ ਲਾਈਟਿੰਗ ਵਗੈਰਾ ਸਾਰੀ ਹੋਈ ਹੋਈ ਆ ਇਹਦੀ।
ਹਾਂਜੀ, ਠੀਕ ਹੈ ਜੀ।
ਹੂੰ ਮਾਡਲ ਉੱਨੀ ਆ, ਰੇਟ ਇਹਦਾ ਸੱਤ ਲੱਖ ਰੁਪਏ ਜਿੰਨੇ ਤੂੰ ਕਹਦੇ।
ਮਾਡਲ ਤੇ ਰੇਟ ਜੀ? ਹਾਂਜੀ, ਦੇਣਾ ਕਿੰਨੇ? ਸੱਤ ਲੱਖ ਰੇਟ ਹੈ, ਛੇ ਲੱਖ ਸੱਠ ਹਜ਼ਾਰ ਦਾ।
ਇੱਕੋ ਹੀ ਰੇਟ ਬੋਲਦਾ ਜੀ, ਛੇ ਲੱਖ ਚਾਲੀ ਹਜ਼ਾਰ ਦਾ।
ਹਾਂਜੀ, ਛੇ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਲੈ ਜਿਓ। ਪੰਜਾਬੀ ਆ ਗਿਆ ਜੀ ਮੂਰੇ ਪਲੱਸ ਵਾਲਾ, ਦੱਸੋ ਜੀ।
ਇਹ ਬਾਈ ਨੌ ਸੌ ਘੰਟਾ ਚੱਲਿਆ, ਨਾਲ ਦੇ ਟਾਇਰਾਂ ਦੀਆਂ ਗੁੱਡੀਆਂ ਤੇ ਵੀ ਲਿਖਿਆ ਪਿਆ ਸੀ ਜੀ M R F ਆ ਪਿਆ, ਠੀਕ ਆ।
ਠੀਕ ਹੈ ਜੀ, M R F. ਠੀਕ ਹੈ ਜੀ,
ਜਮਾਂ ਹੀ ਨਵਾਂ ਟਰੈਕਟਰ ਆ, ਰੁਪਈਏ ਦਾ ਰੁਪਈਆ, ਥ੍ਰੀ ਸਪੀਡ ਆ ਬਾਈ।
ਠੀਕ ਹੈ ਜੀ, ਹਾਂਜੀ। ਤੇ ਇੰਜਨ ਗੇਅਰ ਦਾ ਜਮਾ ਕੋਕਾ, ਜਮਾ ਟਰੈਕਟਰ ਜਮਾ ਸ਼ੋਰੂਮ ਕੰਡੀਸ਼ਨ ਹੈ, ਅਲੱਗ ਤੋਂ ਕਲੱਚ ਵਾਲਾ ਹੈ।
ਮੈਂ ਕਿਹਾ ਟਰੈਕਟਰ ਹੀ ਨਵਾਂ ਬਾਬੇ, ਟਰੈਕਟਰ ਹੀ ਨਵਾਂ। ਹਾਂਜੀ, ਅਰੇਂਜ ਕਰ ਦਾਂਗੇ, ਹੋ ਜੂ ਹੈਗਾ ਜੀ ਰੀਜਨਲ ਜਿਹੜਾ ਕੰਪਨੀ ਵੱਲੋਂ ਆ, ਨਾਲ ਦੇ ਟਾਇਰ ਆ,
ਸਾਤਰੀ ਰੇਂਜ ਹੋ, ਸਾਤਰੀ ਰੇਂਜ ਹੋ ਜੂ, ਡੰਡਾ ਫੱਟੀ ਡਰਾਵਲ ਨਾਲ ਹੈ। ਠੀਕ, ਨਾਲ ਦੇ ਟਾਇਰ ਨੇ, ਨਾਲ ਦੀ ਕੰਪਨੀ ਦੇ ਵੇਟ ਨੇ, ਕਲਮ ਕਿਤੇ ਲੱਗੀ ਨਹੀਂ।
ਸਭ ਕੁਝ ਜ਼ਿੰਮੇਵਾਰੀ ਆ।
ਠੀਕ ਹੈ।
ਹਾਂਜੀ, ਮਾਡਲ ਇਹ ਬਾਈ ਬਟਾ ਤੇਈ ਆ, ਦਸ ਲੱਖ ਰੁਪਏ।
ਤੇ ਮਾਡਲ ਤੇ ਰੇਟ? ਹਾਂਜੀ, ਦਸ ਲੱਖ। ਡੱਕਰ ਫਿਰ ਕਿੰਨਾ ਡੱਕਰ ਦਾ?
ਡੱਕਰ ਕੀ ਡੱਕਰ, ਤੂੰ ਹੀ ਡੱਕਰ ਤੇ ਯੂਟਿਊਬਰ ਨਹੀਂ ਤੂੰ, ਪੂਰਾ ਦਸ ਲੱਖ।
ਤੂੰ ਡੱਕਰ ਅੱਜ ਮੈਂ ਪੰਜਾਹ ਡੱਕਰੂ। ਦਸ ਲੱਖ, ਪੂਰਾ ਦਸ ਲੱਖ, ਸਾਢੇ ਨੌ ਦਾ ਦੇ, ਫਿਰ ਘਟਾਏਗਾ ਚਾਲੀ ਦਾ ਦੇ।
ਹਾਂ, ਕਿਉਂ ਦੇ ਸਾਢੇ ਨੌ ਦਾ? ਹੂੰ ਇੱਕੋ ਹੀ ਰੇਟ ਬੋਲਾਂ ਜੀ, ਸਵਾ ਨੌ ਲੱਖ।
ਹਾਂਜੀ, ਸਵਾ ਨੌ ਲੱਖ ਦਾ ਮਿੱਤਰੋ ਇਹ ਟਰੈਕਟਰ ਲੈ ਜਿਓ, ਚੰਗਾ ਟਰੈਕਟਰ ਹੈ। ਹੈਪੀ ਸਰ, ਮੈਂ ਇਸ ਤੋਂ ਇਲਾਵਾ ਹੋਰ ਵੀ ਟਰੈਕਟਰ ਹੁੰਦੇ ਆਪਣੇ ਕੋਲੇ?
ਆਪਣੇ ਕੋਲ ਇੱਕ ਤਾਂ ਸੋਨਾਲੀਕਾ ਖੜਾ ਜੀ ਤੇਰਾਂ ਮਾਡਲ, ਉਧਰ ਥੋੜ੍ਹੇ ਜਿਹੇ ਮਗਰਿਆੜ ਟਚਿੰਗ ਕਰਾਉਣੇ ਪੈਣਗੇ ਤੇ ਟਾਇਰ ਉਹਦੇ ਚਾਲੀ ਕੁ ਪੈਸੇ ਆ, ਉਹ ਦੇ ਦਾਂਗੇ ਆਪਾਂ ਦੋ ਲੱਖ ਤੇ ਅੱਸੀ ਹਜ਼ਾਰ ਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਵਿੱਚ ਕੱਟ ਲੈਂਦੇ ਹੋ?
ਹਾਂ, ਵਿੱਚ ਕੱਟ ਲਾਂਗੇ, ਲੋਨ ਫਾਈਨੈਂਸ ਹੋ ਜੂਗਾ, ਪਰ ਸਿਬਲ ਵਗੈਰਾ ਸਹੀ ਹੋਣਾ ਚਾਹੀਦਾ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ।
ਅਵਲ ਤਾਂ ਬਚੋ, ਜੇ ਬਚਿਆ ਜਾਂਦਾ ਬਾਈ। ਤੇ ਕਹਿੰਦੇ ਹੁੰਦੇ ਆ ਲੋਨ ਨਾਲੋਂ ਚਟਨੀ ਨਾਲ ਰੋਟੀਆਂ ਖਾਣ ਨਾਲ ਚੰਗੀਆਂ, ਠੀਕ ਹੈ ਨਾ ਗੱਲ ਵੀਰੇ।
ਠੀਕ ਹੈ ਜੀ।
ਮੇਰਾ ਮੋਬਾਈਲ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਦੂਜਾ ਨੰਬਰ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ।
ਠੀਕ ਹੈ ਜੀ।
Talwandi Sabho ਤੋਂ ਨਾ ਪੁੱਛਿਆ ਕਰੋ ਕਿ ਇੰਨਾ ਕੁ ਪਿਆਰ ਕਰਦੇ ਨੇ, ਜਾਣਦੇ ਸਾਰੇ ਆ, ਦੱਸਦੇ ਨਹੀਂ ਕਿ ਸ਼ਰਮਾ ਕੌਣ ਆ।
ਠੀਕ ਹੈ ਜੀ।
ਠੀਕ ਆ, ਰਾਮਾ ਰੋਡ ਤੋਂ ਸੰਗਤ ਰੋਡ ਤੇ ਮੇਰਾ ਘਰ ਆ ਜੀ, ਚਾਰ ਨੰਬਰ ਗਲੀ ਟੱਪ ਕੇ ਟੋਕੇ ਵਾਲੀ ਮਸ਼ੀਨ ਤੋਂ ਅਗਲਾ ਘਰ ਮੇਰਾ, ਤੇ ਸੱਤ ਨੰਬਰ ਗਲੀ 'ਚ ਆਪਣਾ ਗਡਾਉਣਾ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਗੱਲ। ਇਹ ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ। SIKANDER MAAN ਬੁਰਜ ਹਰੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰੇ।